Vision, voice, power.
ਅਕਾਲ, ਤੁਸੀਂ ਦੇਖ ਰਹੇ ਹੋ The Aman Sandesh Times ਦੀ ਵਿਸ਼ੇਸ਼ ਰਿਪੋਰਟ। mohali ਸ਼ਹਿਰ ਦੇ ਕੂੜੇ ਦੀ ਸਮੱਸਿਆ ਬਾਰੇ ਮੇਅਰ ਜੀਤੀ ਸਿੱਧੂ ਨੇ ਕੀਤੀ ਪੱਤਰਕਾਰਾਂ ਨਾਲ ਗੱਲਬਾਤ।
ਮੈਂ ਉਹ ਚੀਜ਼ ਨੂੰ ਤੁਹਾਨੂੰ ਜਵਾਬ ਦੇਣਾ ਚਾਹੁੰਦਾ ਹਾਂ ਕਿ ਉੱਥੇ 2 ਕਿਲੋ ਕੂੜਾ ਪਿਆ ਸੀਗਾ। ਤੁਸੀਂ ਵੀ ਉੱਥੇ ਤੁਹਾਡਾ ਸਟਾਫ ਵੀ ਕਹਿ ਰਿਹਾ ਸੀਗਾ ਕਿ ਜੀ ਜੋ ਸਾਡਾ welcome ਹੋਇਆ ਕੂੜੇ ਢੇਰੀ ਨਾਲ ਹੋਇਆ। ਮੈਂ ਕਹਿੰਦਾ ਕਿ ਮੇਰਾ ਵਾਰਡ ਮੇਰਾ ਪਰਿਵਾਰ ਨਹੀਂ, ਮੇਰਾ ਸ਼ਹਿਰ ਮੇਰਾ ਪਰਿਵਾਰ ਦੀ ਸਾਨੂੰ ਗੱਲ ਕਰਨੀ ਚਾਹੀਦੀ ਆ। ਅਸੀਂ ਜਿੱਥੇ ਅੱਜ ਖੜੇ ਆ, ਸਵੇਰ ਦੇ ਪਰੇਸ਼ਾਨ ਹੋਏ ਹੋਏ ਆ। ਐਮਐਲਏ ਸਾਹਿਬ ਕਹਿ ਰਹੇ ਨੇ ਬਾਰ-ਬਾਰ ਕਿ ਜੀ ਮੈਂ ਤਾਂ ਜਗ੍ਹਾ ਦਿੱਤੀ, ਹੁਣ ਕੂੜਾ ਉੱਥੇ ਗੇਰ ਲੈਣ ਇਹ। ਔਰ ਇਹ ਠੇਕੇਦਾਰ ਵੀ ਇੱਥੇ ਖੜਾ, ਟਰੈਕਟਰਾਂ ਡਰਾਈਵਰ ਵੀ ਇੱਥੇ ਖੜੇ ਨੇ, ਲੇਬਰ ਵਾਲੇ ਵੀ ਇੱਥੇ ਖੜੇ ਨੇ ਔਰ ਸਾਰੀਆਂ ਟਰਾਲੀਆਂ ਕੂੜੇ ਦੀਆਂ ਭਰੀਆਂ ਇੱਥੇ ਖੜੀਆਂ ਨੇ। ਔਰ ਉੱਥੇ ਜਦੋਂ ਕੂੜਾ ਲੈ ਕੇ ਜਾਂਦੇ ਨੇ, ਉਹ ਉੱਥੇ ਬੰਦੇ ਅਸਲਾ ਲੈ ਕੇ ਪਿੱਛੇ ਮਤਲਬ ਬਾਹਰ ਕੱਢ ਕੇ ਬੰਦਿਆਂ ਪਿੱਛੇ ਪੈਂਦੇ ਨੇ। ਇੱਕ ਉਹ ਬਜ਼ੁਰਗ ਸਾਹਮਣੇ ਖੜੇ ਨੇ, ਉਹ ਕਹਿੰਦੇ ਸਵੇਰੇ ਭੱਜ ਕੇ ਜਾਨ ਬਚਾਈ ਆ ਮੈਂ, ਠੀਕ ਹੈ ਨਾ? ਇਹੋ ਜਿਹੇ ਹਾਲਾਤ ਨੇ ਉੱਥੋਂ ਦੇ।
ਜਦੋਂ ਉੱਥੋਂ ਕੂੜਾ ਚੱਕਦੇ ਆ,
ਕੂੜਾ ਉਤਾਰਨ ਜਾਂਦੇ ਆ, ਖਾਲੀ ਕਰਨ ਜਾਂਦੇ ਆ।
ਤੇ ਕੌਣ ਅਸਲਾ ਲੈ ਕੇ ਕੌਣ ਖੜਦਾ?
ਉਹ ਦੱਸਾਂਗੇ ਤੁਹਾਨੂੰ, ਉੱਥੇ ਲੋਕਲ ਜਿਹੜੇ ਕੋਈ ਪਿੰਡਾਂ ਦੇ ਬੰਦੇ ਆਉਂਦੇ ਹੋਣਗੇ ਉੱਥੇ। ਮਤਲਬ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਜਿਹੜੇ ਬੰਦੇ ਕੱਲ ਤੁਹਾਨੂੰ ਉੱਥੇ ਗੱਲਾਂ ਕਰਦੇ ਸੀ, ਉਹ ਆਮ ਆਦਮੀ ਪਾਰਟੀ ਦੇ ਐਮਸੀ ਨੇ। ਆਮ ਆਦਮੀ ਪਾਰਟੀ ਦੇ ਪਿੰਡ ਜਿਹੜਾ ਮਟੌਰ ਪਿੰਡ ਦੇ ਵਿੱਚ ਸਾਰੇ ਐਮਸੀ ਆਮ ਆਦਮੀ ਪਾਰਟੀ ਦੇ ਆ, ਐਮਐਲਏ ਆਮ ਆਦਮੀ ਪਾਰਟੀ ਦਾ ਹੈ, ਸਰਕਾਰ ਆਮ ਆਦਮੀ ਪਾਰਟੀ ਦੀ ਆ। ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਅਸੀਂ ਅਸਲੀਅਤ ਦਿਖਾਉਣੀ ਚਾਹੁੰਦੇ ਆ ਕਿ ਅਸੀਂ ਉਹ ਕੂੜੇ ਦੀ ਨਹੀਂ, ਸਾਰੇ ਸ਼ਹਿਰ ਦੇ ਕੂੜੇ ਦੀ ਗੱਲ ਕਰਦੇ ਆ। ਆਹ ਸਾਰਾ ਸਟਾਫ ਇੱਥੇ ਖੜਾ ਹੈ, ਠੇਕੇਦਾਰ ਇੱਥੇ ਖੜਾ ਹੈ, ਉਹ ਪੁੱਛਦਾ ਜੀ ਕੂੜਾ ਕਿੱਥੇ ਲੈ ਕੇ ਜਾਈਏ? ਔਰ ਕਾਉਂਸਲਰ ਖੜੇ ਨੇ ਕਿ ਟਰਾਲੀਆਂ ਵਾਪਸ ਭੇਜੋ ਜੀ ਖਾਲੀ ਕਰਕੇ, ਸਾਡੇ ਕੂੜਾ ਚੁਕਵਾਉਣਾ ਆਪਣੇ ਵਾਰਡਾਂ ਦੇ ਵਿੱਚੋਂ। ਸਾਡੀ ਕੋਸ਼ਿਸ਼ ਪੂਰੀ ਹੈ ਕਿ ਸ਼ਹਿਰ ਸਾਫ਼ ਹੋਵੇ, ਪਰ ਐਮਐਲਏ ਸਾਹਿਬ ਦੀ ਸਰਕਾਰ ਦੀ ਬਿਲਕੁਲ 1% ਵੀ ਸੋਚ ਨਹੀਂ ਕਿ ਸ਼ਹਿਰ ਸਾਫ਼ ਹੋਵੇ। ਮੈਂ ਚਾਹੁੰਦਾ ਅੱਜ ਆਹ ਟਰਾਲੀਆਂ ਇੱਥੇ ਖੜੀਆਂ ਨੇ, ਮੈਂ ਇਹਨਾਂ ਨੂੰ ਕਹਿੰਦਾ ਕਿ ਜੀ ਉਹਦੀ ਬਜਾਏ ਤੁਸੀਂ ਉਹਦੇ ਗੇਟ ਤੇ ਲਾਓ, ਉੱਥੇ ਤਾਰੋ ਕੂੜਾ ਜਾ ਕੇ। ਪਰ ਮੈਂ ਕਿਹਾ ਨਹੀਂ, ਅਸੀਂ ਉਹੋ ਜਿਹਾ ਕੰਮ ਨਹੀਂ ਕਰਨਾ, ਇਹ ਹੋਰ ਲੋਕ ਕਰਦੇ ਹੋਣਗੇ। ਮੈਂ ਚਾਹੁੰਦਾ ਇਥੋਂ ਟਰਾਲੀਆਂ ਫਿਰ ਅੱਗੇ ਲਾ ਕੇ ਡੀਸੀ ਦਫ਼ਤਰ ਲੈ ਜਾਂਦੇ ਕਿ ਡੀਸੀ ਦਫ਼ਤਰ ਦੇ ਬਾਹਰ ਜਾ ਕੇ ਅਸੀਂ ਕੂੜਾ ਤਾਰੀਏ ਆਪਾਂ। ਮੈਂ ਉਹ ਕੰਮ ਵੀ ਨਹੀਂ ਕਰਨਾ। ਮੈਂ ਚਾਹੁੰਦਾ ਕਿ ਆਪਣੇ ਸ਼ਹਿਰ ਦਾ ਹੱਲ ਹੋਣਾ ਚਾਹੀਦਾ। ਅਸੀਂ ਮਤਲਬ ਉਹਦੀ ਸਮੱਸਿਆ ਦਾ ਹੱਲ ਕਰੀਏ। ਕੋਈ ਸਿਆਸਤ ਦੇ ਸਾਨੂੰ ਬਾਹਲੇ ਕੋਈ ਬਹੁਤੇ ਦਾਅਵੇ ਕਰਨ ਦੀ ਲੋੜ ਨਹੀਂ।
ਸਮੱਸਿਆ ਦਾ ਹੱਲ ਹੋਣਾ ਚਾਹੀਦਾ ਸ਼ਹਿਰ 'ਚ।
ਵਾਅਦੇ ਕਰਨ ਦੀ ਲੋੜ ਨਹੀਂ, ਮਤਲਬ ਉਹ ਕੰਮ ਕਰੀਏ ਜਿਹੜਾ ਕੰਮ ਸਿਰੇ ਲੱਗ ਸਕੇ। ਉਹ ਪੋਲੀਟੀਕਲ ਰੋਟੀਆਂ ਸੇਕਦੇ ਨੇ, ਅਸੀਂ ਅਸਲੀਅਤ ਤੇ ਖੜੇ ਆ। ਅਸਲੀਅਤ ਹੁਣ ਤੁਹਾਡੇ ਸਾਹਮਣੇ ਆ। ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ ਕਿ ਤੁਸੀਂ ਜਗ੍ਹਾ ਦਿੱਤੀ ਹੋਈ ਆ, ਉਹ ਕਿੱਥੇ ਆ, ਟਰਾਲੀਆਂ ਕਿੱਥੇ ਖਾਲੀ ਕਰਕੇ ਆਓ।
ਠੇਕੇਦਾਰ ਸਾਹਿਬ ਤੁਸੀਂ? ਹਾਂਜੀ। ਕੀ ਨਾਮ ਹੈ ਜੀ ਤੁਹਾਡਾ? ਲਲਿਤ। ਲਲਿਤ ਜੀ, ਜਦੋਂ ਤੁਸੀਂ ਕੂੜਾ ਡੰਪ ਕਰਨ ਜਾਂਦੇ ਹੋ, ਕੀ ਦਿੱਕਤ ਆਉਂਦੀ ਹੈ?
सर, पहले साइट नहीं मिली थी डंप करने के लिए। जैसे लास्ट वीक कमिश्नर साहब ने बोला कि एक जगह है, उसको ठीक कराया। जब वो डालने गए हैं, एक दिन दो ट्रॉली डले, उसके बाद किसी ने डालने नहीं दिया वहाँ पे ट्रॉली।
ਪਰ ਸਮੱਸਿਆ ਕੀ ਆਉਂਦੀ ਹੈ? ਕਹਿੰਦੇ ਪਿਸਤੌਲ ਲੈ ਕੇ ਖੜੇ ਹੋ ਜਾਂਦੇ ਆ ਵੀ ਇੱਥੇ ਕੂੜਾ ਨਹੀਂ ਡੰਪ ਕਰ।
सर, वहाँ पे एक्चुअली स्टाफ गया था, ड्राइवर गए थे, कोई गाड़ी में लड़का आया वहाँ पे, पता नहीं कौन था, किस चीज़ को लेकर इनको धमकियाँ दी कि ये ज़मीन मेरी है, तुम यहाँ नहीं डाल सकते। बोले हमने पता ऊपर से आदेश आया, हम डालने चले। जब ये नहीं मानने तो पता नहीं उसके पास कोई असला था, क्या था, तो ये देख के वापस आए।
ਮੇਅਰ ਸਾਹਿਬ, ਇੱਕ ਵੱਡਾ ਇਸ਼ੂ ਹੋਰ ਬੜਾ ਖੜਾ ਹੁੰਦਾ, ਕਿਉਂਕਿ ਹਰੇਕ ਬੰਦਾ ਇਹ ਕਹਿ ਦਿੰਦਾ ਵੀ
ਆਓ ਸਰਦਾਰ ਜੀ।
ਧਾਰਾਂ ਚੋਂਦੇ ਨੇ, ਜਦੋਂ ਮੱਝਾਂ ਗਾਵਾਂ ਦੀ ਧਾਰਾਂ ਦਾ ਟਾਈਮ ਆਉਂਦਾ, ਧਾਰਾਂ ਚੋਂ ਕੇ ਮੁੜ ਕੇ ਡੰਡਾ ਮਾਰ ਕੇ ਛੱਡ ਦਿੰਦੇ ਨੇ। ਪਰ ਕੀ ਲੱਗਦਾ ਹੁਣ ਉਹ ਵੱਡੀ ਗਲਤੀ ਤਾਂ ਉਹਨਾਂ ਦੀ ਹੈ ਵੀ ਜਿਨ੍ਹਾਂ ਨੇ ਪਸ਼ੂ ਪਾਲੇ ਹੋਏ ਨੇ, ਪਰ ਉੱਥੇ ਮੇਅਰ ਕੀ ਕਰੇ?
ਪਹਿਲਾਂ ਤੁਸੀਂ, ਮੈਂ ਤੁਹਾਨੂੰ ਤੁਹਾਡੀ ਗੱਲ ਦੱਸਦਾ, ਜਿਹੜੀ ਤੁਸੀਂ ਗੱਲ ਦਾ ਪਹਿਲਾਂ ਜਵਾਬ ਮੰਗਿਆ ਸੀ ਉਹਦਾ ਹੈ, ਇਹ ਸਰਦਾਰ ਜੀ ਨੇ, ਇਹ ਟਰੈਕਟਰ ਚਲਾਉਂਦੇ ਆ, ਗਰੀਬ ਆਦਮੀ ਨੇ, ਆਪਦੇ ਬੱਚੇ ਪਾਲਦੇ ਆ।
ਜੀ ਬਿਲਕੁਲ।
ਇਹਨਾਂ ਨੂੰ ਪੁੱਛ ਲਓ, ਭੱਜ ਕੇ ਕਹਿੰਦੇ ਮੈਂ ਜਾਨ ਬਚਾਈ ਆ ਉੱਥੋਂ।
ਕੀ ਗੱਲ ਹੋਈ ਸੀ ਅੰਕਲ ਜੀ?
ਸਵੇਰੇ ਸੇ ਟਰਾਲੀ ਖਾਲੀ ਕਰਨ ਗਿਆ ਸੀ ਮੈਂ ਉੱਥੇ, ਮਤਲਬ ਜਦ ਮੈਂ ਮਤਲਬ ਪਿੱਛੇ ਡਾਲਾ ਖੋਲਿਆ, ਉਸ ਟਾਈਮ ਕੋਈ ਬੰਦਾ ਨਹੀਂ ਸੀਗਾ।
ਕਿਹੜੀ ਲੋਕੇਸ਼ਨ ਦੀ ਗੱਲ ਹੈ, ਕਿੱਥੇ ਦੀ ਗੱਲ ਹੈ?
ਇਹ ਹੈ ਜੀ ਆਪਣਾ ਤੇਰਾ ਆਪਣਾ ਉੱਥੇ ਗਿਆ ਸੀਗਾ ਜਿਹੜਾ
ਚੱਪੜ ਚਿੜੀ ਦੇ ਕੋਲ।
ਚੱਪੜ ਚਿੜੀ ਦਾ ਜੀ।
ਹੈਗਾ।
ਓਕੇ, ਡੰਪਿੰਗ ਗਰਾਊਂਡ, ਠੀਕ ਹੈ।
ਹਾਂਜੀ, ਜਿਹੜਾ ਮਤਲਬ ਲਿਆ ਸੀ ਇਹਨਾਂ ਨੇ।
ਪਰ ਕੀ ਲੱਗਦਾ ਕੌਣ ਸੀ ਉਹ ਬੰਦੇ ਜਿਨ੍ਹਾਂ ਨੇ ਤੁਹਾਨੂੰ ਉੱਥੇ ਡੰਪ ਨਹੀਂ ਕਰਨ ਦਿੱਤਾ ਜੀ?
ਉਹ ਬੰਦਾ ਕਹਿੰਦਾ ਮੇਰੀ ਜਗ੍ਹਾ ਜਿੱਥੇ ਰਸਤਾ ਬਣਾਇਆ, ਕਹਿੰਦਾ ਮੇਰੇ ਨੰਬਰ ਤੋਂ ਰਸਤਾ, ਔਰ ਜਿੱਥੇ ਮਾਲ ਗੇਰਿਆ ਉੱਥੇ ਕਹਿੰਦਾ ਮੇਰਾ ਰਸਤਾ, ਉੱਥੇ ਮੇਰੀ ਨੰਬਰ ਕੀ ਜਗ੍ਹਾ।
ਹੂੰ ਹੂੰ ਹੂੰ
ਕੰਪਨੀ ਵਾਲੇ ਕਹਿਣ ਵੀ ਸਾਡੀ ਜਗ੍ਹਾ ਕਿੱਥੇ ਹੈ ਕਿੱਥੇ ਨਹੀਂ, ਵੀ ਸਾਨੂੰ ਆਪਣੀ ਜਗ੍ਹਾ ਤੇ ਗੇਰੇ, ਅਸੀਂ ਆਪਣੀ ਜਗ੍ਹਾ ਤੇ ਨਹੀਂ ਗੇਰਨ ਦੇਣਾ।
ਹੂੰ
ਠੀਕ ਹੈ। ਫਿਰ।
ਪਰ ਮੇਅਰ ਸਾਹਿਬ, ਇਹ ਨਹੀਂ ਲੱਗਦਾ ਓਏ ਖੇਲੂ,
ਕਹਿਣ ਤੋਂ ਭਾਵ ਇਹ ਹੈ ਕਿ ਜਿਹੜੀ ਜਗ੍ਹਾ ਸਾਨੂੰ ਇਹਨਾਂ ਨੇ ਆਇਡੈਂਟੀਫਾਈ ਕਰਕੇ ਦਿੱਤੀ ਹੈਗੀ ਆ, ਕਾਰਪੋਰੇਸ਼ਨ ਦੇ ਅਫਸਰ ਗਏ ਆ, ਐਮਐਲਏ ਸਾਹਿਬ ਨੇ ਦੱਸਿਆ ਵੀ ਇੱਥੇ ਲੈ ਕੇ ਜਾਓ, ਉੱਥੇ ਬਿਲਕੁਲ ਵੀ ਕੋਈ ਬੰਦਾ ਮੰਨ ਲਓ ਉੱਥੇ 1 ਕਿਲੋ ਕੂੜਾ ਨਹੀਂ ਗਾਰਨ ਦਿੰਦਾ। ਮੈਂ ਤੁਹਾਨੂੰ ਹੁਣ ਤੁਹਾਨੂੰ ਵੱਡੀ ਵੱਡੀ ਚੀਜ਼ ਦੱਸ ਦਿਆਂ, ਸਾਹਮਣੇ ਸਾਹਮਣੇ ਤੁਸੀਂ ਆਓ, ਦੇਖੋ ਕਿਵੇਂ ਟਰਾਲੀਆਂ ਭਰੀਆਂ ਖੜੀਆਂ ਨੇ, ਔਰ ਇਹ ਟਰਾਲੀਆਂ ਜੇ ਅਸੀਂ ਕਿੱਥੇ ਕੂੜਾ ਲੈ ਕੇ ਜਾਈਏ?
ਪਰ ਚਾਹੇ ਐਮਐਲਏ ਸਾਹਿਬ ਹੋਣ। ਬਿਲਕੁਲ ਬਿਲਕੁਲ। ਹੂੰ ਹੂੰ
ਔਰ ਕੂੜਾ ਮੈਂ ਆਹ ਕੂੜਾ ਕੌਣ ਕਿਹਦੇ ਘਰੇ ਤਾਰਦਾ ਤੁਸੀਂ ਜਾ ਕੇ?
ਇੱਕ ਮਿੰਟ ਜੀ। ਸੋ ਬੜੀ ਵੱਡੀ ਸਮੱਸਿਆ ਹੈ, ਕਿਉਂਕਿ ਸਮਰ ਨਿਊਜ਼ ਵੱਲੋਂ ਸਪੈਸ਼ਲ ਕਵਰੇਜ ਕੀਤੀ ਜਾ ਰਹੀ ਹੈ ਪੂਰੇ mohali ਦੀ, 50 ਦੇ 50 ਵਾਰਡ ਕਵਰ ਕੀਤੇ ਜਾ ਰਹੇ। ਪਹਿਲੇ 1 ਨੰਬਰ ਵਾਰਡ ਤੋਂ ਕਵਰੇਜ ਸ਼ੁਰੂਆਤ ਕੀਤੀ ਗਈ ਸੀਗੀ, ਫਿਰ ਮਟੌਰ ਦੀ ਹੋਈ, ਉਸ ਤੋਂ ਬਾਅਦ ਮੇਅਰ ਸਾਹਿਬ ਖੁਦ ਇਸ ਸਮੱਸਿਆ ਨੂੰ ਲੈ ਕੇ ਜੂਝ ਰਹੇ ਨੇ, ਕਿਉਂਕਿ mohali 'ਚ ਵੱਖ-ਵੱਖ ਥਾਵਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ, ਡੰਪਿੰਗ ਗਰਾਊਂਡ ਨੂੰ ਲੈ ਕੇ ਬੜੇ ਵੱਡੇ ਵਿਵਾਦ ਖੜੇ ਹੋ ਰਹੇ ਨੇ। ਮੇਅਰ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਜੋ ਦਾਅਵੇ ਕਰਦੇ ਆ, ਵਾਅਦੇ ਕਰਦੇ ਆ, ਉਹ ਬਿਲਕੁਲ ਖੋਖਲੇ ਨੇ, ਕਿਸੇ ਗੱਲ ਦੇ ਵਿੱਚ ਸੱਚਾਈ ਨਹੀਂ ਹੈਗੀ।
ਹੂੰ
ਆ ਸਾਹਮਣੇ ਸਾਰੀਆਂ ਟਰਾਲੀਆਂ ਭਰੀਆਂ ਖੜੀਆਂ ਨੇ। ਕਹਿੰਦੇ mohali ਸ਼ਹਿਰ ਐਡਾ ਵੱਡਾ ਸ਼ਹਿਰ ਹੈ, ਹਰ ਰੋਜ਼ ਸਰਕਾਰ ਗਮਾਡਾ ਵਾਲੇ ਗੱਲਾਂ ਕਰਦੇ, ਅਸੀਂ 2000 ਕਰੋੜ ਦੀ ਸੇਲ ਕੀਤੀ ਆ, 5000 ਕਰੋੜ ਦੀ ਸੇਲ ਕੀਤੀ ਆ। ਔਰ ਉਹਨਾਂ ਨੂੰ ਪੁੱਛੋ ਵੀ ਜਿਹੜੇ ਸ਼ਹਿਰ ਦਾ ਨਾਂ ਰੱਖ ਕੇ ਤੁਸੀਂ ਐਸਏਐਸ ਨਗਰ ਦਾ ਨਾਂ ਰੱਖ ਕੇ, mohali ਦਾ ਨਾਂ ਰੱਖ ਕੇ ਤੁਸੀਂ ਆਪਣਾ ਮਾਲ ਵੇਚ ਰਹੇ ਹੋ, ਉਹਦੇ ਹਾਲਾਤ ਇਹ ਨੇ ਕਿ ਆਹ ਟਰਾਲੀਆਂ ਭਰੀਆਂ ਖੜੀਆਂ ਨੇ, ਦੱਸੋ ਕਿੱਥੇ ਖਾਲੀ ਕਰੀਏ?
ਪਰ ਮੇਅਰ ਸਾਹਿਬ, ਇੱਕ ਗੱਲ ਹੈ, ਐਮਐਲਏ ਸਾਹਿਬ ਵੀ ਪਹਿਲਾਂ ਮੇਅਰ ਸੀਗੇ, ਪਰ ਕੀ ਲੱਗਦਾ ਉਹਨਾਂ ਨੂੰ ਕੋਈ ਮਤਲਬ ਗਲਤ ਸਲਾਹ ਦੇ ਰਿਹਾ ਹੈ ਵੀ ਕੂੜਾ ਡੰਪ ਕਿਉਂ ਨਹੀਂ ਹੋਣ ਦਿੱਤਾ ਜਾ ਰਿਹਾ? ਕਿ ਜੇ ਇਹ ਕਿ ਜਾਂ ਇਹ ਸਿਆਸਤਬਾਜ਼ੀ ਆ ਰਹੀ ਹੈ, ਤੁਸੀਂ congress ਤੋਂ, ਆਮ ਆਦਮੀ ਪਾਰਟੀ ਤੋਂ ਕਿਤੇ ਕਹਿੰਦੇ ਹੋਣ ਵੀ ਮੇਅਰ ਦਾ ਹੁਣ ਕੰਮ ਹੀ ਨਹੀਂ ਹੋਣ ਦੇਣਾ?
ਮੈਂ ਕਿਹਾ ਜਿਹੜੀ ਤੁਸੀਂ ਗੱਲ ਕਹੀ ਆ 100% ਸੱਚੀ ਗੱਲ ਇਹੀ ਆ। ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਮੈਂ ਕੂੜਾ ਰੋਕ ਕੇ ਕਾਰਪੋਰੇਸ਼ਨ ਨੂੰ ਬਦਨਾਮ ਕਰਾਂ, ਐਮਐਲਏ ਟੌਰ ਬਣ ਰਹੀ ਹੈ। ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਆ ਵੀ ਜਿੱਥੇ ਲੋਕ ਮੈਂ ਕਹਿ ਰਿਹਾ ਵੀ ਜਿੱਥੇ ਲੋਕ ਆਮ ਆਦਮੀ ਪਾਰਟੀ ਦੇ ਰਹਿੰਦੇ ਆ, ਜੇ congress ਦੇ ਰਹਿੰਦੇ ਉੱਥੇ ਆਮ ਆਦਮੀ ਪਾਰਟੀ ਦੇ ਲੋਕ ਵੀ ਰਹਿੰਦੇ ਆ, ਜਿੱਥੇ congress ਦੇ ਰਹਿੰਦੇ ਆ, ਉੱਥੇ akali dal ਦੇ ਲੋਕ ਵੀ ਰਹਿੰਦੇ ਆ, bjp ਦੇ ਵੀ ਰਹਿੰਦੇ ਆ।
ਪਰ ਇਹ 'ਚ ਤਾਂ ਲੋਕ ਪਰੇਸ਼ਾਨ ਹੋ ਰਹੇ ਆ।
ਸਾਡੀ ਜਦੋਂ ਅਸੀਂ ਜਿੱਤ ਜਾਂਦੇ ਆ, ਅਸੀਂ ਨੁਮਾਇੰਦੇ ਸਾਰੇ ਸ਼ਹਿਰ ਦੇ ਹੁੰਦੇ ਆ, ਅਸੀਂ ਇਕੱਲੇ ਕੋਈ ਆਪਣੇ ਖਾਸ ਬੰਦਿਆਂ ਦੇ ਨੁਮਾਇੰਦੇ ਨਹੀਂ ਹੁੰਦੇ। ਔਰ ਉਹਨਾਂ ਦੇ ਮਨ ਦੇ ਵਿੱਚ ਵਹਿਮ ਹੈ ਕਿ ਸ਼ਾਇਦ ਮੈਂ ਮਤਲਬ ਇਸ ਤਰ੍ਹਾਂ ਇਲੈਕਸ਼ਨ ਜਿੱਤ ਜਾਊਂਗਾ, ਪਰ ਸਭ ਲੋਕਾਂ ਨੂੰ ਸਮਝ ਹੈਗੀ ਆ, ਕੱਲਾ ਕੱਲਾ ਕੌਂਸਲਰ ਇੱਥੇ ਖੜਾ ਹੈਗਾ, ਸਾਰੇ ਲੋਕ ਪਰੇਸ਼ਾਨ ਨੇ, ਇਹ ਘਰ ਘਰ ਜਾ ਕੇ ਦੱਸਣਗੇ ਕਿ ਐਮਐਲਏ ਸਾਹਿਬ ਇਹਦੇ ਵਾਸਤੇ ਕੀ ਕਰ ਰਹੇ ਨੇ।
ਪਰ ਫਿਰ ਵੀ ਜੀਤੀ ਭਾਜੀ, ਫਿਰ ਵੀ ਦਿੱਕਤ ਕਿੱਥੇ ਆ ਰਹੀ ਹੈ? ਡੰਪਿੰਗ ਜਾਂ ਆਪਣੇ ਕੋਲ ਡੰਪਿੰਗ ਕਰਨ ਦੀ ਥਾਂ ਨਹੀਂ ਹੈਗੀ, ਕਿਉਂਕਿ ਜੋ ਆਪਾਂ chandigarh ਫਰਨੀਚਰ ਮਾਰਕੀਟ ਤੋਂ ਐਂਟਰ ਕਰਦੇ ਹਾਂ, ਉੱਥੇ ਕੂੜੇ ਦੇ ਢੇਰ ਨੇ, ਹੋਰ 11 ਫੇਸ ਢੇਰ ਲੱਗਿਆ ਹੋਇਆ, ਬਲੌਂਗੀ ਲਾਗੇ ਮਤਲਬ ਅੱਗੇ ਢੇਰ ਲੱਗਿਆ ਹੋਇਆ, ਚੱਪੜ ਚਿੜੀ ਤੇ ਕਹਿ ਰਹੇ, ਇਹ ਕਿੱਥੇ ਸਮੱਸਿਆ ਕਿੱਥੇ ਆ ਰਹੀ ਹੈ?
ਸਮੱਸਿਆ ਦੇਖੋ ਜੀ, ਗੱਲ ਇਹ ਹੈ ਕਿ ਜਗ੍ਹਾ ਹੀ ਨਹੀਂ ਮਿਲ ਰਹੀ, ਜਗ੍ਹਾ ਵਾਸਤੇ ਘੁੰਮ ਰਹੇ ਆ। ਜੇ ਜਗ੍ਹਾ ਹੋਵੇ, ਜਿੱਥੇ ਜਗ੍ਹਾ ਉਹ ਦੱਸ ਰਹੇ ਨੇ ਕਿ ਜੀ ਮੈਂ ਤਾਂ ਜਗ੍ਹਾ ਦਵਾਤੀ ਉਹਨਾਂ ਨੂੰ, ਉਹ ਜਗ੍ਹਾ ਤੇ ਤੁਹਾਨੂੰ ਦੱਸਿਆ ਬਜ਼ੁਰਗਾਂ ਨੇ ਕਿ ਜਗ੍ਹਾ ਤੇ ਗਏ ਸੀਗੇ ਜੀ, ਉੱਥੇ ਲੋਕ ਮਤਲਬ ਅਸਲਾ ਲੈ ਕੇ ਸਾਡੇ ਮਗਰ ਪੈਂਦੇ ਨੇ, ਜਾਨ ਬਚਾ ਕੇ ਭੱਜਣਾ ਪੈਂਦਾ ਹੈ। ਗੱਲ ਇਹ ਹੈ ਕਿ ਮਤਲਬ ਕੱਲੀ ਡਰਾਮੇਬਾਜ਼ੀ ਕਰਦੇ ਨੇ, ਬਿਲਕੁਲ ਗੱਲ ਦੇ ਵਿੱਚ ਸੱਚਾਈ ਨਹੀਂ ਹੈਗੀ। ਆਹ ਟਰਾਲੀਆਂ ਭਰੀਆਂ ਖੜੀਆਂ ਨੇ, ਉਹ ਆਪਣੀ ਹੁਣ ਗੱਡੀ ਅੱਗੇ ਲਾ ਲੈਣ ਤੇ ਜਾ ਕੇ ਉਤਰਵਾਇਆ ਹੁਣ ਜਾ ਕੇ ਨਾਲ ਜਾਣ, ਉੱਥੇ ਲੱਗ ਜੂਗਾ ਪਤਾ ਵੀ ਕੀ ਬਣਦਾ ਹੈਗਾ। ਅਸੀਂ ਫੇਰ ਵੀ ਇੱਥੇ ਇਹਨਾਂ ਨੂੰ ਬੇਨਤੀ ਕਰਨ ਵਾਸਤੇ ਆਏ ਕਿ ਤੁਸੀਂ ਕੋਸ਼ਿਸ਼ ਕਰੋ ਇਹਨੂੰ ਖਾਲੀ ਕਰੋ, ਕਿਉਂਕਿ ਸਾਰੇ ਕੌਂਸਲਰ ਵੇਟ ਕਰ ਰਹੇ ਨੇ ਟਰਾਲੀਆਂ ਵਾਪਸ ਖਾਲੀ ਹੋ ਕੇ ਜਾਣ, ਜਿਹੜੇ ਉਹਨਾਂ ਦੇ ਵਾਰਡਾਂ ਦੇ ਵਿੱਚ ਕੂੜਾ ਪਿਆ ਉਹ ਚੁਕਵਾ ਸਕਣ।
ਇੱਕ ਮਿੰਟ ਪਲੀਜ਼, ਅਸੀਂ ਐਮਐਲਏ ਕੁਲਵੰਤ ਸਿੰਘ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੁੱਦਾ ਬਹੁਤ ਵੱਡਾ ਆ। ਸੋ ਬਿਲਕੁਲ।